ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਕਅਪ ਦੀ ਕਿੱਟ ਬਣਵਾਉਣੀ ਸੀ।
ਕਿੰਨੇ ਵਾਲੀ ਬਣਵਾਉਣੀ ਆ?
ਜਿੰਨੇ ਘੱਟ ਤੋਂ ਘੱਟ ਹੋ ਸਕੇ ਉਨੇ ਵਾਲੀ।
ਸਮਾਨ ਸਾਰਾ ਹੀ ਪਾਉਣਾ ਵਾ?
ਹਾਂ, ਸਮਾਨ ਸਾਰਾ ਹੀ ਪਾਉਣਾ ਵਾ।
ਫਿਰ ਸਮਾਨ ਸਾਰਾ ਪਾਉਣਾ ਤਾਂ ਫਿਰ ਘੱਟ ਤੋਂ ਘੱਟ ਨਹੀਂ, ਘੱਟੋ ਘੱਟ ਚਾਰ ਪੰਜ ਹਜ਼ਾਰ ਲੱਗ ਜਾਣਾ।
ਨਹੀਂ, ਮੈਨੂੰ ਤੁਸੀਂ ਸਮਾਨ ਸਾਰਾ ਘੱਟ ਤੋਂ ਘੱਟ ਹੀ, ਜਿੰਨਾ ਹੋ ਸਕੇ ਉਨਾ ਘੱਟ ਤੋਂ ਘੱਟ ਬਣਾ ਕੇ ਦੇ ਦਿਓ।
ਪਤਾ ਕੀ ਆ, ਸਾਡੇ ਕੋਲ ਸਮਾਨ ਸਾਰਾ ਓਰੀਜਨਲ ਹੁੰਦਾ, ਡੁਪਲੀਕੇਟ ਨਹੀਂ ਹੁੰਦਾ।
ਮੈਨੂੰ ਪਤਾ ਇੰਨਾ ਸਮਾਨ ਤੁਸੀਂ ਇੱਥੇ ਦੇਖਿਆ ਨਹੀਂ ਹੈਗਾ ਜਿੰਨਾ ਮੈਂ ਤੁਹਾਡੇ ਤੋਂ ਲੈ ਚੁੱਕੀ ਹਾਂ।
ਕੀ ਮਤਲਬ?
ਵੀਰੇ।
ਹਾਂ ਸਿਮਰਨ।
ਤੁਸੀਂ ਇਹਨਾਂ ਨੂੰ ਜਾਣਦੇ ਹੋ ਕੌਣ ਆ ਇਹ?
ਨਹੀਂ, ਮੈਂ ਤਾਂ ਨਹੀਂ ਜਾਣਦਾ।
ਇਹ ਉਹੀ ਆ ਜਿਨ੍ਹਾਂ ਨੂੰ ਸਨੀ ਵੀਰੇ ਨਾ ਬਾਹਰੋਂ ਬਾਹਰ ਸਮਾਨ ਦਿੰਦੇ ਸੀ।
ਅੱਛਾ।
ਕੋਈ ਲੋੜ ਨਹੀਂ ਹੈਗੀ ਉਹਨਾਂ ਨੂੰ ਸਮਾਨ ਦੇਣ ਦੀ।
ਤੁਸੀਂ ਪਿੱਛੇ ਹਟ ਜਾਓ। ਆ ਸਿਮਰਨ, ਫੋਨ ਤੇਰਾ ਤਾਂ ਨਹੀਂ ਇਹ?
ਮੇਰਾ ਫੋਨ ਆ।
ਤੁਸੀਂ ਸਮਾਨ ਦੱਸੋ ਫਟਾਫਟ ਕੀ ਲੈਣਾ ਵਾ, ਜੋ ਰੇਟ ਹੈਗਾ ਉਹੀ ਲੱਗੂਗਾ, ਨਾ ਰੁਪਈਆ ਘੱਟ ਚਾਹੇ ਵੱਧ ਦੇਣੇ ਵੱਧ ਦੇ ਦਿਓ।
ਸਮਾਨ ਮੈਨੂੰ ਓਰੀਜਨਲ ਚਾਹੀਦਾ ਵਾ, ਰੇਟ ਭਾਵੇਂ ਡੁਪਲੀਕੇਟ ਵਾਲੇ ਲਗਾ ਦਿਓ ਉਹਨੂੰ।
ਨਾ ਨਾ, ਰੇਟ ਵੀ ਓਰੀਜਨਲ ਵਾਲੇ ਲੱਗਣੇ ਆ, ਤੁਸੀਂ ਸਮਾਨ ਦੱਸੋ ਫਟਾਫਟ। ਸਿਮਰਨ, ਕਿੱਟ ਲਿਆ, ਕਿੱਟ ਬਣਾ ਇਹਨਾਂ ਦੀ। ਸਾਰਾ ਕੁਝ ਪੈ ਗਿਆ ਨਾ? ਤੁਹਾਡੇ ਤੇਤੀ ਸੌ ਬਿਆਲੀ ਰੁਪਏ ਹੋ ਗਏ।
ਤੇਤੀ ਸੌ ਬਿਆਲੀ? ਇੱਦਾਂ ਕਿੱਦਾਂ ਤੇਤੀ ਸੌ ਬਿਆਲੀ ਹੋ ਗਏ?
ਤੁਹਾਡੇ ਸਾਹਮਣੇ ਸਮਾਨ ਪਾਇਆ ਵਾ, ਬਿਆਲੀ ਰੁਪਏ ਪਹਿਲੇ ਦਿਓ, ਤੇਤੀ ਸੌ ਨਾਲ ਦਿਓ।
ਇੱਦਾਂ ਕਿੱਦਾਂ ਨਹੀਂ, ਮਤਲਬ ਦੇਖੋ ਹੋਰ ਘੱਟ ਵੱਧ ਕਰਕੇ ਦੇਖੋ।
ਨਾ ਨਾ, ਇੰਨੇ ਹੀ ਲੱਗਣੇ ਆ, ਤੁਸੀਂ ਦੱਸੋ ਸਮਾਨ ਲੈਣਾ ਕਿ ਰੱਖ ਲਈਏ ਅਸੀਂ?
ਨਹੀਂ, ਸਮਾਨ ਮੈਨੂੰ ਚਾਹੀਦਾ ਹੈ।
ਹਾਂ, ਫਿਰ ਲਿਆਓ ਪੈਸੇ ਦਿਓ ਪੂਰੇ।
ਹਾਂਜੀ।
ਆਹ ਲਓ, ਤੁਸੀਂ ਵੀ ਕੀ ਯਾਦ ਰੱਖੋਗੇ, ਦੋ ਰੁਪਏ ਤੁਹਾਨੂੰ ਐਕਸਟਰਾ ਡਿਸਕਾਊਂਟ ਕੀਤਾ ਵਾ। ਸਿਮਰਨ, ਧਿਆਨ ਰੱਖਣਾ ਪੂਰਾ ਜੇ ਦੁਬਾਰਾ ਆਣ, ਠੀਕ ਆ?
ਵੀਰੇ, ਤੁਹਾਨੂੰ ਨਾ ਵੀਰੇ ਨੇ ਅੱਜ ਬੋਲਣਾ ਦੇਖਿਓ, ਮੈਂ ਤੁਹਾਨੂੰ ਕਹਿ ਵੀ ਰਹੀ ਸੀ ਨਹੀਂ ਦੇਣਾ ਉਹਨਾਂ ਨੂੰ ਸਮਾਨ।
ਕਿਉਂ? ਪੈਸੇ ਲਿੱਤੇ ਆਪਾਂ, ਸਮਾਨ ਦੇਤਾ ਵਾ, ਆਪਾਂ ਕਿਹੜਾ ਫ੍ਰੀ 'ਚ ਚੁਕਾਇਆ ਵਾ। ਹੈਲੋ, ਹਾਂਜੀ ਹਾਂਜੀ, ਆ ਗਿਆ ਮੈਂ ਹੁਣੀ ਆ।
ਵੀਰੇ, ਕਿੱਥੇ ਚੱਲੇ ਹੋ?
ਮੈਂ ਆਇਆ,
ਪਰ ਚੱਲੇ ਕਿੱਥੇ ਹੋ?
ਆ ਕੇ ਦੱਸਦਾ।
ਤੁਸੀਂ ਮੈਨੂੰ ਫੋਨ ਕੀਤਾ ਸੀ?
ਹਾਂ, ਮੈਂ ਤੁਹਾਨੂੰ ਫੋਨ ਕੀਤਾ ਸੀ।
ਪਰ ਤੁਸੀਂ ਕਿਉਂ ਫੋਨ ਕੀਤਾ ਮੈਨੂੰ?
ਮੈਂ ਤੁਹਾਡੀ ਸਟੋਰੀ ਦੇਖੀ ਸੀ।
ਸਟੋਰੀ ਦੇਖੀ ਸੀ?
ਹਾਂ।
ਤੁਸੀਂ ਮੈਨੂੰ ਫੋਲੋ ਵੀ ਕੀਤਾ ਆ?
ਹਾਂ, ਮੈਂ ਫੋਲੋ ਕੀਤਾ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹਰਜਿੰਦਰ ਸਿੰਘ ਆ, ਪਰ ਤੁਸੀਂ ਭੋਲੂ ਨਹੀਂ ਕਹਿਣਾ ਮੈਨੂੰ।
ਮੈਂ ਨਹੀਂ ਕਹਿੰਦੀ ਭੋਲੂ।
ਹਾਂ, ਮੈਨੂੰ ਹਰਜਿੰਦਰ ਸਿੰਘ ਹੀ ਕਹਿਣਾ ਵਾ।
ਠੀਕ ਆ, ਮੈਂ ਤੁਹਾਡੀ ਸਾਰੀਆਂ ਵੀਡੀਓਜ਼ ਦੇਖਦੀ ਹਾਂ, ਬਹੁਤ ਵਧੀਆ ਹੁੰਦੀਆਂ ਨੇ। ਮੈਂ ਲਾਈਕ ਵੀ ਕੀਤਾ।
ਤੇ ਤੁਹਾਡਾ ਕਿਸ ਨਾਂ ਤੋਂ ਆ ਪੇਜ?
ਰੀਤ।
ਰੀਤ ਬਿਊਟੀ ਸਟੂਡੀਓ?
ਹਾਂ, ਰੀਤ ਬਿਊਟੀ ਸਟੂਡੀਓ।
ਅੱਛਾ, ਉਹ ਦਿਲ ਜੇ ਤੁਸੀਂ ਭੇਜਦੇ ਹੁੰਦੇ ਹੋ?
ਹਾਂ, ਮੈਂ ਹੀ ਭੇਜੇ।
ਪਰ ਹੁਣ ਨਾ ਭੇਜਿਓ, ਹੁਣ ਮੇਰਾ ਵਿਆਹ ਹੋ ਗਿਆ ਵਾ, ਐਵੇਂ ਘਰ ਵਾਲੀ ਕੁੱਟੂਗੀ ਮੈਨੂੰ।
ਕਿਉਂ? ਤੇ ਤੁਸੀਂ ਤੇ ਤੁਸੀਂ ਆਪਣੇ ਫੋਨ ਨੂੰ ਪਾਸਵਰਡ ਨਹੀਂ ਲਾ ਕੇ ਰੱਖਦੇ?
ਪਾਸਵਰਡ ਤਾਂ ਲਾਇਆ ਹੋਇਆ ਵਾ, ਕਈ ਵਾਰੀ ਮੈਂ ਇੱਧਰ ਉੱਧਰ ਹੁੰਨਾ, ਉਹਨੂੰ ਪਾਸਵਰਡ ਪਤਾ ਵਾ, ਉਹ ਦੇਖ ਲੂਗੀ, ਐਵੇਂ ਕੁੱਟੂਗੀ ਮੈਨੂੰ।
ਹਾਂ। ਨਹੀਂ ਕਹਿੰਦੀ ਕੁਛ, ਕੋਈ ਨਹੀਂ, ਮੈਂ ਤੁਹਾਨੂੰ।
ਤੁਸੀਂ ਜੇ ਦਿਲ ਭੇਜਣਾ ਹੀ ਹੁੰਦਾ ਨਾ, ਗਿਆਰਾਂ ਵਜੇ ਤੋਂ ਬਾਅਦ ਤੇ ਅੱਠ ਵਜੇ ਤੋਂ ਪਹਿਲਾਂ ਭੇਜ ਦਿਆ ਕਰੋ।
ਉਹ ਕਿਉਂ?
ਫਿਰ ਉਦੋਂ ਮੈਂ ਦੁਕਾਨ ਤੇ ਹੁੰਦਾ ਨਾ, ਮੈਂ ਫਟਾਫਟ ਦੇਖ ਕੇ ਡਿਲੀਟ ਕਰ ਦਿਆ ਕਰੂੰਗਾ।
ਚਲੋ ਠੀਕ ਆ। ਤੁਸੀਂ ਕਸ਼ਮੀਰ ਵੀ ਜਾ ਕੇ ਆਏ ਹੋ ਨਾ?
ਹਾਂਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਮੈਂ ਵੀਡੀਓਜ਼ ਦੇਖੀਆਂ ਸੀ।
ਅੱਛਾ, ਵੀਡੀਓ ਦੇਖ, ਵਧੀਆ ਬਣੀ ਆ ਨਾ ਵੀਡੀਓ?
ਹਾਂ ਹਾਂ, ਬਹੁਤ ਵਧੀਆ ਬਣੀਆਂ। ਕਿੰਨੇ ਪੈਸੇ ਲੱਗੇ ਵੈਸੇ?
ਸੱਠ ਹਜ਼ਾਰ ਲੱਗ ਗਏ।
ਤੇ ਤਨਖਾਹ ਕਿੰਨੀ ਆ?
ਪੰਦਰਾਂ ਹਜ਼ਾਰ।
ਜੇਬ 'ਚ ਕਿੰਨੇ ਪੈਸੇ?
ਜੇਬ 'ਚ ਤਾਂ ਤੇਤੀ ਸੌ ਪੰਜਾਹ। ਤੁਸੀਂ ਖੋਹਣੇ ਤਾਂ ਨਹੀਂ ਕਿਤੇ?
ਨਹੀਂ ਖੋਂਦੀ ਮੈਂ। ਤੇ ਇਹ ਹੈ ਕਿਹਦੇ ਪੈਸੇ?
ਵੀਰੇ ਦੇ ਹੀ ਆ।
ਤੁਹਾਨੂੰ ਇਹ ਪਤਾ ਕਿ ਇਹ ਪੈਸੇ ਤੁਹਾਡੇ ਵੀ ਹੋ ਸਕਦੇ ਸੀ?
ਉਹ ਕਿੱਦਾਂ?
ਆ ਸਮਾਨ ਮੈਂ ਕਿੱਥੋਂ ਲਿਆ?
ਦੁਕਾਨ ਤੋਂ।
ਤੇ ਜੇ ਇਹੀ ਸਮਾਨ ਮੈਨੂੰ ਲੁਕੋ ਕੇ ਦਿੰਦੇ ਤਾਂ ਪੈਸੇ ਨਾ ਤੁਹਾਨੂੰ ਮਿਲਦੇ?
ਫਿਰ ਤੁਸੀਂ ਪੈਸੇ ਵੀ ਲੁਕੋ ਕੇ ਦੇਣੇ ਸੀ?
ਓਹੋ, ਇੰਨਾ ਕੁ ਸਮਾਨ ਤਾਂ ਮੈਂ ਰੋਜ਼ ਹੀ ਖਰੀਦਦੀ ਆ, ਤੇ ਜੇ ਇੰਨਾ ਕੁ ਸਮਾਨ ਮੈਂ ਰੋਜ਼ ਖਰੀਦਦੀ ਤਾਂ ਤੁਹਾਡੇ ਕਿੰਨੇ ਬਣ ਗਏ?
ਫਿਰ ਤਾਂ ਇਸ ਹਿਸਾਬ ਨਾਲ ਮਹੀਨੇ ਦੇ ਲੱਖ ਰੁਪਏ ਦਾ ਹੋ ਗਿਆ ਸਮਾਨ।
ਆ ਤੇ ਫਿਰ ਲੱਖ ਕਮਾਓ ਨਾ, ਕਿਉਂ ਪੰਦਰਾਂ ਹਜ਼ਾਰ ਤੇ ਟਿਕੇ ਹੋਏ ਹੋ?
ਉਹ ਤਾਂ ਠੀਕ ਆ, ਮੇਰਾ ਤਾਂ ਲੱਖ ਬਣ ਜੂ, ਫਿਰ ਇਹ 'ਚ ਤੁਹਾਡਾ ਕੀ ਫਾਇਦਾ?
ਤੇ ਤੁਸੀਂ ਮੈਨੂੰ ਡਿਸਕਾਊਂਟ ਨਹੀਂ ਦੋਗੇ?
ਡਿਸਕਾਊਂਟ?
ਹਾਂ।
ਫਿਰ ਮੈਂ ਵੀਰੇ ਨੂੰ ਪੁੱਛ ਕੇ ਦੱਸੂਗਾ।
ਇਹਦੇ ਵਿੱਚ ਹੁਣ ਵੀਰੇ ਨੂੰ ਪੁੱਛਣ ਵਾਲੀ ਕਿਹੜੀ ਗੱਲ ਆ ਗਈ?
ਵੀਰੇ ਦੀ ਦੁਕਾਨ ਆ, ਵੀਰੇ ਤੋਂ ਸਮਾਨ ਲਊਂਗਾ ਤਾਂ ਪੁੱਛ ਕੇ ਤਾਂ ਦੇਣਾ ਹੀ ਪਊਗਾ।
ਜੇ ਜੇ ਵੀਰੇ ਨੂੰ ਹੀ ਪੁੱਛਣਾ, ਫਿਰ ਫਿਰ ਰਹਿ ਕੀ ਗਿਆ ਤੁਹਾਡੇ ਪੱਲੇ?
ਅੱਛਾ,
ਵੀਰਾ ਕਰਨ ਦਊ ਏਦਾਂ?
ਇਹ ਗੱਲ ਤਾਂ ਹੈ।
ਫੇਰ
ਚਲੋ ਵੀਰੇ ਨੂੰ ਪੁੱਛ ਤਾਂ ਸਕਦੇ ਆ, ਜੇ ਨਹੀਂ ਕਰਨਾ।
ਰਹਿਣਾ ਵੈਸੇ ਤੂੰ ਸਾਰੀ ਉਮਰ ਪਾਗਲ ਹੀ ਆ।
ਪਾਗਲ?
ਹਾਂ।
ਮੈਨੂੰ
ਮੇਰ ਮੇਰੀ ਇੱਕ ਗੱਲ ਸੁਣ, ਜੇ ਮੇਰੀ ਗੱਲ ਤੈਨੂੰ ਸਮਝ ਲੱਗ ਗਈ ਤਾਂ ਮੈਨੂੰ ਕਾਲ ਕਰ ਲਈ, ਮੇਰਾ ਨੰਬਰ ਸੇਵ ਕਰ ਲਾ।
ਮੈਂ ਫਿਰ ਤੁਹਾਡਾ ਨੰਬਰ ਲੱਖ ਰੁਪਏ ਤੋਂ ਸੇਵ ਕਰ ਲੈਂਦਾ ਵਾ।
ਜਿਹੜੇ ਮਰਜ਼ੀ ਨਾਮ ਤੋਂ ਸੇਵ ਕਰ, ਪਰ ਮੈਨੂੰ ਕਾਲ ਕਰ ਲਈ।
ਠੀਕ ਆ ਜੀ।
ਠੀਕ ਆ।
ਫਿਰ ਵੀ ਸਮਾਨ ਤਾਂ ਦੁਕਾਨ ਤੋਂ ਹੀ ਲੈਣਾ, ਵੀਰੇ ਨੂੰ ਤਾਂ ਪੁੱਛਣਾ ਬਣਦਾ ਹੀ ਆ। ਮੈਂ ਪੁੱਛ ਕੇ ਦੇਖਦਾ ਵੀਰੇ ਨੂੰ।
ਦੇਖ ਬਈ, ਮੈਂ ਤੈਨੂੰ ਸਾਰਿਆਂ ਸਾਹਮਣੇ ਵੀ ਬੁਲਾ ਸਕਦਾ ਸੀ, ਮੈਂ ਤੈਨੂੰ ਇੱਥੇ ਇਕੱਲੇ 'ਚ ਤਾਂ ਬੁਲਾਇਆ, ਤੇਰੀ ਕੋਈ ਨਾ ਕੋਈ ਹੈਲਪ ਕਰਨੀ ਚਾਹੁੰਦਾ। ਮੈਨੂੰ ਵੀ ਪਤਾ ਘਰ ਦੇ ਵਿੱਚ ਸੌ ਮਜਬੂਰੀਆਂ ਹੁੰਦੀਆਂ ਨੇ, ਕੋਈ ਵੀ ਬੰਦਾ ਵਿਹਲਾ ਰਹਿ ਕੇ ਗੁਜ਼ਾਰਾ ਨਹੀਂ ਕਰ ਸਕਦਾ, ਹਰ ਬੰਦੇ ਨੂੰ ਕੰਮ ਕਰਨਾ ਹੀ ਪੈਂਦਾ। ਸਪੈਸ਼ਲੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੰਮ ਨਹੀਂ ਕਰਦਾ ਉਹ ਬੰਦੇ ਦੀ ਕੋਈ ਵੈਲਿਊ ਨਹੀਂ ਹੁੰਦੀ। ਪਰ ਮੈਨੂੰ ਤੂੰ ਮਜਬੂਰ ਨਾ ਕਰ ਕਿ ਆਪਣੇ ਕੋਲੇ ਕੰਮ ਰੱਖੋ। ਤੂੰ ਮੇਰੇ ਕੋਲੇ ਨਹੀਂ ਲੱਗ ਸਕਦਾ ਯਾਰ, ਕਿਉਂਕਿ ਮੈਨੂੰ ਪੈਸੇ ਨਾਲ ਮੋਹ ਨਹੀਂ ਹੈਗਾ, ਮੈਨੂੰ ਮੋਹ ਆ ਆਪਣਿਆਂ ਨਾਲ। ਮੈਨੂੰ ਦਰਦ ਹੁੰਦਾ ਜਦੋਂ ਮੇਰਾ ਕੋਈ ਵਿਸ਼ਵਾਸ ਤੋੜਦਾ, ਤਾਂ ਹੀ ਤੈਨੂੰ ਮੈਂ ਕੱਲ੍ਹ ਵੀ ਸਮਝਾਇਆ ਸੀ।
ਵੀਰੇ, ਮੈਂ ਕੰਮ ਲੱਗਣਾ ਤਾਂ ਤੁਹਾਡੇ ਕੋਲ ਹੀ ਲੱਗਣਾ ਵਾ। ਤੁਹਾਨੂੰ ਕੀ ਲੱਗਦਾ ਵਾ ਮੈਂ ਕਿਤੇ ਹੋਰ ਲੱਗ ਕੇ ਕੰਮ ਨਹੀਂ ਕਰ ਸਕਦਾ ਹੈਗਾ, ਜਾਂ ਮੈਨੂੰ ਕੋਈ ਰੱਖੂਗਾ ਨਹੀਂ? ਮੈਂ ਵੀ ਇਹ ਜਿੱਦ ਕਰਕੇ ਆਇਆ ਵਾਂ ਕਿ ਮੈਂ ਜਿਹੜਾ ਵਿਸ਼ਵਾਸ ਤੋੜਿਆ ਵਾ ਉਹ ਮੈਂ ਦੁਬਾਰਾ ਬਣਾਉਣਾ ਵਾ। ਜੋ ਗਲਤੀਆਂ ਮੇਰੇ ਤੋਂ ਹੋਈਆਂ ਨੇ ਉਹ ਮੈਂ ਸੁਧਾਰਨੀਆਂ ਚਾਹੁੰਦਾ ਵੀਰੇ।
ਸਨੀ, ਜ਼ਿੱਦ ਨਾ ਕਰ। ਦੇਖ, ਤੇਰੇ ਕੋਲੇ ਹੁਨਰ ਹੈ, ਤੇਰੇ ਕੋਲੇ ਕੰਮ ਕਰਨ ਦਾ ਜਜ਼ਬਾ ਹੈ, ਤੂੰ ਕਰ ਸਕਦਾ, ਪਰ ਹੁਣ ਤੂੰ ਮੇਰੇ ਕੋਲੇ ਕੰਮ ਨਹੀਂ ਕਰ ਸਕਦਾ।
ਵੀਰੇ, ਜਿਹੜਾ ਹੁਨਰ, ਜਿਹੜਾ ਜਜ਼ਬਾ ਹੈਗਾ ਵਾ, ਉਹ ਸਾਰਾ ਮੈਂ ਤੁਹਾਡੇ ਤੋਂ ਹੀ ਸਿੱਖਿਆ ਵਾ, ਉਹ ਸਭ ਤੁਹਾਡੀ ਹੀ ਦੇਣ ਆ। ਤਾਂ ਹੀ ਮੇਰਾ
ਵੀਰੇ, ਵਿਸ਼ਵਾਸ ਤੋੜਨਾ ਤਾਂ ਮੈਂ ਸਿਖਾਇਆ ਨਹੀਂ ਤੈਨੂੰ, ਉਹ ਕਿੱਥੋਂ ਸਿੱਖਿਆ ਸੀ?
ਵੀਰੇ, ਹੋ ਜਾਂਦੀ ਹੈ ਗਲਤੀ, ਮੈਂ ਜਾਣੇ ਅਣਜਾਣੇ ਵਿੱਚ ਕਰ ਬੈਠਿਆ। ਮੈਂ ਮੈਂ ਮਾਫੀ ਮੰਗ ਰਿਹਾ ਤੁਹਾਡੇ ਕੋਲੋਂ ਤਾਂ ਹੀ ਆ ਕੇ, ਮੈਂ ਹੋਰ ਕੀ ਕਰਾਂ?
ਮੈਂ ਕਿਸੇ ਹੋਰ ਕੋਲੇ ਤੈਨੂੰ ਕੰਮ ਲਵਾ ਦਿੰਦਾ, ਮੈਨੂੰ ਪਤਾ ਤੇਰੀ ਮਜਬੂਰੀ ਹੈ, ਤੂੰ ਪੈਸੇ ਕਮਾਉਣਾ ਚਾਹੁੰਦਾ, ਮੈਂ ਆਪਣੇ ਕਿਸੇ ਯਾਰ ਦੋਸਤ ਕੋਲ ਕਹਿ ਕੇ ਤੈਨੂੰ ਉੱਥੇ ਲਵਾ ਦਿੰਦਾ।
ਭਾਅ ਜੀ, ਹੋਰ ਤਾਂ ਮੇਰੇ ਕੋਲ ਬਥੇਰੇ ਕੰਮ ਹੈਗੇ ਨੇ ਕਰਨ ਨੂੰ, ਮੈਨੂੰ ਤਾਂ ਔਫਰਾਂ ਵੀ ਆਉਂਦੀਆਂ ਨੇ ਕੰਮ ਦੀਆਂ, ਉਹਨਾਂ ਨੂੰ ਪਤਾ ਮੈਂ ਵਧੀਆ ਕੰਮ ਕਰ ਲੈਂਦਾ ਵਾਂ। ਪਰ
ਨਾ ਜ਼ਿੱਦ ਕਰ ਮੇਰੇ ਭਰਾ, ਤੈਨੂੰ ਮੈਂ ਇੱਥੇ ਤਾਂ ਬੁਲਾਇਆ ਕਿ ਹਜੇ ਵੀ ਮੇਰੇ ਦਿਲ 'ਚ ਤੇਰੇ ਲਈ ਜਗ੍ਹਾ ਤਾਂ ਜ਼ਰੂਰ ਹੈਗੀ ਆ, ਪਰ ਮੈਂ ਤੇਰੇ ਲਈ ਆਪਣੇ ਅਸੂਲ ਨਹੀਂ ਤੋੜ ਸਕਦਾ। ਜੇ ਤਾਂ ਕਿਤੇ ਹੋਰ ਕੰਮ ਕਰਨਾ ਹੋਇਆ ਤਾਂ ਮੈਨੂੰ ਕਾਲ ਕਰ ਦੀਂ, ਮੈਂ ਕਿਤੇ ਨਾ ਕਿਤੇ ਤੇਰੀ ਸੈਟਿੰਗ ਕਰਾ ਦੂੰਗਾ। ਪਰ ਇਹ ਨਾ ਸੋਚੀਂ ਕਿ ਮੈਂ ਸਾਰਾ ਕੁਝ ਭੁੱਲ ਕੇ ਤੈਨੂੰ ਆਪਣੇ ਕੋਲੇ ਰੱਖ ਲਵਾਂ।
ਨਹੀਂ ਵੀਰੇ, ਮੈਂ ਵੀ ਜਿੱਦ 'ਤੇ ਖੜ੍ਹਿਆ ਹੋਇਆ ਆਪਣੀ 'ਤੇ। ਮੈਂ ਲੱਗਣਾ ਤਾਂ ਤੁਹਾਡੇ ਕੋਲ ਹੀ ਲੱਗਣਾ ਵਾ, ਨਹੀਂ ਤਾਂ ਮੈਂ ਵਿਹਲਾ ਫਿਰੂੰਗਾ, ਕੋਈ ਗੱਲ ਨਹੀਂ, ਭੁੱਖਾ ਮਰ ਜੂੰਗਾ, ਪਰ ਜੋ ਗਲਤੀ ਮੈਂ ਕੀਤੀ ਆ ਮੈਂ ਸੁਧਾਰੂੰਗਾ ਜ਼ਰੂਰ ਤੁਹਾਡੇ ਕੋਲ ਲੱਗ ਕੇ।
ਕਿਉਂ ਫਿਊਚਰ ਖਰਾਬ ਕਰਦਾ ਯਾਰ?
ਭਾਅ ਜੀ, ਮੈਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਊਂਗਾ, ਬਿਲਕੁਲ ਵੀ ਨਹੀਂ।
ਹਾਂ, ਆ ਹੋ ਗਿਆ ਸੇਵ। ਮੈਂ ਵੀਰੇ ਨਾਲ ਗੱਲ ਕਰੂੰਗਾ ਇੱਕ ਵਾਰੀ।
ਵੀਰੇ, ਕਿੱਥੇ ਗਏ ਸੀ?
ਮੈਂ ਲੱਖ ਰੁਪਏ ਦੀ ਪਲਾਨਿੰਗ। ਨਾ ਨਾ ਨਾ, ਕੁਛ ਨਹੀਂ, ਉਹਨੇ ਕਿਹਾ ਸੀ ਕਿਸੇ ਨੂੰ ਨਹੀਂ ਦੱਸਣਾ।
ਕਿਉਂ ਨਹੀਂ ਦੱਸਣਾ? ਦੱਸੋ ਮੈਨੂੰ ਕਿੱਥੇ ਗਏ ਸੀਗੇ?
ਕਿਉਂ ਦੱਸਾਂ? ਮੈਂ ਨਹੀਂ ਦੱਸਣਾ।
ਵੀਰੇ, ਮੈਨੂੰ ਨਾ ਸਿੱਧੇ ਹੋ ਕੇ ਦੱਸ ਦਿਓ, ਨਹੀਂ ਤਾਂ ਮੈਂ ਵੀਰੇ ਨੂੰ ਦੱਸ ਦੇਣਾ।
ਇਸੇ ਲਈ ਤਾਂ ਦੱਸਣਾ ਨਹੀਂ ਕਿਉਂਕਿ ਤੂੰ ਵੀਰੇ ਨੂੰ ਦੱਸ ਦੇਣਾ ਵਾ।
ਅੱਛਾ ਚਲੋ, ਮੈਂ ਨਹੀਂ ਦੱਸਦੀ ਵੀਰੇ ਨੂੰ ਕੁਛ ਵੀ, ਦੱਸ ਦਿਓ।
ਮੈਂ ਫਿਰ ਵੀ ਨਹੀਂ ਦੱਸਣਾ। ਤੂੰ ਨਾ ਜ਼ਿਆਦਾ ਬੇਬੇ ਜੀ ਨਾ ਬਣ, ਤੈਨੂੰ ਕਿਹਾ ਨਾ ਨਹੀਂ ਦੱਸਣਾ, ਕੰਮ ਕਰ ਲੈ ਆਪਣਾ। ਕਿੰਨੀ ਤਨਖਾਹ ਤੇਰੀ?
ਅੱਠ ਹਜ਼ਾਰ।
ਅੱਠ ਹਜ਼ਾਰ ਨਾ? ਇੰਨਾ ਤੂੰ ਸਾਲ ਦਾ ਨਹੀਂ ਕਮਾਉਣਾ ਜਿੰਨੇ ਦੀ ਮੈਂ ਪਲਾਨਿੰਗ ਮਹੀਨੇ ਦੀ ਕਰ ਆਇਆ।
ਵੀਰੇ, ਤੁਸੀਂ ਨਾ ਆਪਣਾ ਨਾ ਸ਼ਾਤਰ ਦਿਮਾਗ ਨਾ ਚਲਾਇਆ ਕਰੋ, ਇਹਨੂੰ ਥੋੜਾ ਆਰਾਮ ਦਿਆ ਕਰੋ।
ਬਸ ਕਰ ਬਸ ਕਰ, ਤੈਨੂੰ ਮੈਂ ਪਹਿਲੇ ਹੀ ਕਿਹਾ ਵਾ, ਇਹ ਤੇਰੇ ਨਾ ਉੱਪਰੋਂ ਦੀਆਂ ਗੱਲਾਂ ਨੇ। ਇਹ ਤਾਂ ਮੈਂ ਸੋਸ਼ਲ ਮੀਡੀਆ ਤੇ ਬਿਜ਼ੀ ਹੁੰਨਾ ਵਾ ਤਾਂ ਕਰਕੇ, ਨਹੀਂ ਤਾਂ ਮੈਂ ਚੁਟਕੀਆਂ 'ਚ ਇਹ ਇਹ ਪੈਸੇ ਕਮਾ ਲਾਂ।
ਕਿਤੇ ਤੁਸੀਂ ਵੀ ਦੁਕਾਨ ਦਾ ਸਮਾਨ ਬਾਹਰੋਂ ਬਾਹਰ ਦੇਣ ਦੀ ਪਲੈਨਿੰਗ ਤਾਂ ਨਹੀਂ ਕਰਦੇ ਪਏ?
ਹਾਲ ਤਾਂ ਮੈਂ ਦੇ ਕੇ ਵੀ ਨਹੀਂ ਆਇਆ, ਤੈਨੂੰ ਕਿਹਨੇ ਕਿਹਾ?
ਮਤਲਬ ਜਾਓਗੇ ਦੇਣ?
ਤੇਰੇ ਸਾਹਮਣੇ ਸਿਮਰਨ ਮੈਂ ਤੇਤੀ ਸੌ ਬਿਆਲੀ ਰੁਪਏ ਦਾ ਸਮਾਨ ਦਿੱਤਾ, ਦੋ ਰੁਪਏ ਡਿਸਕਾਊਂਟ ਦਿੱਤਾ ਵਾ, ਸਾਰੇ ਪੈਸੇ ਕੈਸ਼ ਲਿੱਤੇ ਆ ਦੇਖ।
ਅੱਛਾ ਠੀਕ ਆ, ਮੇਰੀ ਗੱਲ ਸੁਣੋ, ਮੈਨੂੰ ਨਾ ਦੱਸ ਦਿਓ, ਜੇ ਤੁਸੀਂ ਨਹੀਂ ਦੱਸੋਗੇ ਫਿਰ ਤਾਂ ਮੈਂ ਵੀਰੇ ਨੂੰ ਦੱਸ ਹੀ ਦੇਣਾ ਤੁਸੀਂ ਬਾਹਰ ਗਏ ਸੀਗੇ।
ਕੋਈ ਨਹੀਂ ਕੋਈ ਨਹੀਂ, ਤੂੰ ਦੱਸ ਹੀ ਦੇ ਵੀਰੇ ਨੂੰ, ਮੈਂ ਆਪੇ ਗੱਲ ਕਰ ਹੀ ਲੈਣੀ ਆ ਵੀਰੇ ਨਾਲ। ਐਵੇਂ ਧਮਕੀਆਂ ਜਿਹੀਆਂ ਦੇਈ ਜਾਂਦੀ ਮੈਨੂੰ ਫੋਕੀ ਦੀਆਂ। ਓਏ ਅੱਜ ਵੀ ਪੰਜ ਸੌ ਪਚਵੰਜਾ ਵਿਊਜ਼ ਆ ਗਏ। ਆਹ ਦੇਖ, ਪੰਜ ਸੌ ਪਚਵੰਜਾ ਜਣਿਆਂ ਨੇ ਅੱਜ ਵੀ ਸਟੋਰੀ ਦੇਖ ਲਈ ਮੇਰੀ, ਕੱਲ੍ਹ ਹੀ ਪਾਈ ਸੀ। ਉਹ ਆਇਆ ਨਹੀਂ ਸੀ ਮੁੰਡਾ।
ਇਹਨੂੰ ਛੱਡ ਕੇ ਨਾ ਥੋੜਾ ਕੰਮ ਵੱਲ ਧਿਆਨ ਦੇ ਲਿਆ ਕਰੋ।
ਕੰਮ ਵਾ, ਕੰਮ ਤਾਂ ਤੁਸੀਂ ਕਰਨਾ ਵਾ, ਮੈਂ ਤਾਂ ਦੇਖਣਾ ਵਾ ਕਿ ਤੁਸੀਂ ਕੰਮ ਕਰਦੇ ਹੋ ਕਿ ਨਹੀਂ ਕਰਦੇ ਸਹੀ। ਇੱਦਾਂ ਤਾਂ ਮੇਰੇ ਫੋਲੋਅਰਸ ਬਹੁਤ ਵੱਧ ਜਾਣੇ ਆ।
ਉਹ ਤੇਰਾ ਦਿਮਾਗ ਖਰਾਬ ਆ ਓਏ? ਕੱਲ ਸਟੋਰੀ ਕਿਹਨੂੰ ਪੁੱਛ ਕੇ ਪਾਈ ਆ?
ਯਾਰ ਮੇਰਾ ਫੋਨ, ਨਾਲੇ ਸਟੋਰੀ ਪਾਉਣ ਲਈ ਕਿਸੇ ਨੂੰ ਪੁੱਛਣਾ ਪੈਂਦਾ ਵਾ?
ਉਹ ਯਾਰ, ਤੂੰ ਮੇਰੇ ਤੋਂ ਛਿੱਤਰ ਖਾਣੇ ਆ।
ਕੀ ਹੋ ਗਿਆ?
ਕੱਲ ਤੂੰ ਮੇਰੀ ਫੋਟੋ ਖਿੱਚ ਕੇ ਸਟੋਰੀ ਪਾਈ ਹੋਈ ਆ।
ਤੇ ਪਾਣੀ ਸੀਗੇ, ਅਕਾਊਂਟ ਨਹੀਂ ਚਲਾਉਣਾ?
ਮੈਨੂੰ ਪੁੱਛਿਆ ਸੀ ਮੇਰੀ ਸਟੋਰੀ ਪਾਉਣ ਲੱਗੇ?
ਯਾਰ ਫੋਨ ਮੇਰਾ, ਫੋਟੋ ਤੇਰੇ ਸਾਹਮਣੇ ਮੈਂ ਖਿੱਚੀ ਆ।
ਕੱਲ ਮੈਨੂੰ ਛੇਵੇਂ ਬੰਦੇ ਨੇ ਕਿਹਾ ਆ, ਕਹਿੰਦਾ ਤੇਰੀ ਫੋਟੋ ਖਿੱਚ ਕੇ ਪਾਈ ਆ, ਕੌਣ ਲੱਗਦਾ ਉਹ ਮੁੰਡਾ?
ਮੇਰੀ ਗੱਲ ਸੁਣ, ਤੇਰੇ ਵਿਊ ਕਿੰਨੇ ਆਂਦੇ ਸਟੋਰੀ ਤੇ?
ਪੰਜਾਹ ਸੱਠ ਆਂਦੇ ਆ।
ਪੰਜਾਹ ਸੱਠ ਆਂਦੇ ਨਾ। ਇੱਧਰ ਦੇਖ ਲੈ, ਮਾਮੇ ਆਪਣੇ ਦੇ ਪੰਜ ਸੌ ਪਚਵੰਜਾ ਆਏ ਹੋਏ ਆ।
ਤੇ ਤੇਰੇ ਮਾਮੇ ਦੇ ਆਏ ਆ, ਕਾਹਤੋਂ ਪਾਨਾ ਸਟੋਰੀ?
ਕੱਲ ਨਾ ਨੌ ਸੌ ਵਿਊਜ਼ ਆਏ ਸੀ, ਤੇਰੀ ਸ਼ਕਲ ਹੀ ਟੇਢੀ ਜੀ ਆ, ਦੇਖ ਲੈ ਵਿਊਜ਼ ਵੀ ਘੱਟ ਆਏ ਆ ਅੱਜ।
ਉਹ ਕੱਲ ਤੇਰੀ ਘਰ ਵਾਲੀ ਨਾਲ ਫੋਟੋ ਸੀਗੀ ਤਾਂ ਤੈਨੂੰ ਵਿਊਜ਼ ਜ਼ਿਆਦਾ ਆਏ ਸੀਗੇ, ਨਾਲੇ ਮੈਂ ਤੇਰੀ ਘਰ ਵਾਲੀ ਆ ਜਿਹੜੇ ਵਿਊਜ਼ ਆਣੇ ਆ।
ਮੇਰੀ ਗੱਲ ਸੁਣ, ਪਹਿਲਾਂ ਸੋਚ ਸਕਦੇ ਸੀ, ਹੁਣ ਤਾਂ ਮੇਰਾ ਵਿਆਹ ਹੋ ਗਿਆ।
ਉਹ ਤੂੰ ਪਾਗਲ ਆ ਓਏ, ਕਿਹੜੀਆਂ ਗੱਲਾਂ ਕਰਦਾ ਪਿਆ ਮੁੰਡਾ ਯਾਰ ਮੈਂ।
ਮੁੰਡਾ ਵਾ ਤੇ ਮੈਂ ਵੀ ਤਾਂ ਉਹੀ ਕਹਿਣਾ, ਕਿਹੜਾ ਤੂੰ ਕੁੜੀ ਐ, ਤੂੰ ਕਿਹੜਾ ਨਿਮਰਤ ਖਹਿਰਾ ਵਾ? ਜੇ ਉਹਨੇ ਪਰਪਲ ਸੂਟ ਪਾਇਆ ਹੁੰਦਾ, ਤੂੰ ਪਰਪਲ ਪੱਗ ਬੰਨ ਲਈ ਐ, ਨਿਮਰਤ ਖਹਿਰਾ ਥੋੜੀ ਬਣ ਜਾਏਗਾ। ਨਾਲੇ ਉਹਦੇ ਤਾਂ ਦਾੜੀ ਵੀ ਨਹੀਂ ਹੁੰਦੀ, ਤੇਰੇ ਤਾਂ ਦਾੜੀ ਆ, ਸਿਆਣਾ ਬਿਆਣਾ ਹੈਗਾ ਤੂੰ।
ਉਹ ਯਾਰ ਕਿਹਦੇ ਕੋਲ ਆ ਗਿਆ ਮੈਂ? ਉਹ ਭਰਾਵਾ ਸਟੋਰੀ ਡਿਲੀਟ ਕਰ ਯਾਰ ਫਟਾਫਟ।
ਕਿਉਂ ਕਰਾਂ ਮੈਂ ਆਪਣਾ ਅਕਾਊਂਟ ਡਾਊਨ ਥੋੜੀ ਕਰਨਾ ਵਾ।
ਉਹ ਕਿਸੇ ਹੋਰ ਦੀ ਪਾ ਲਿਆ ਕਰ, ਜ਼ਰੂਰੀ ਮੇਰੀ ਪਾਣੀ ਹੁੰਦੀ ਆ ਜਾਂ ਮੇਰੇ ਘਰਦਿਆਂ ਦੀ ਸਟੋਰੀ ਪਾਣੀ ਹੁੰਦੀ ਆ ਤੂੰ?
ਮੇਰੀ ਗੱਲ ਸੁਣ, ਮੈਂ ਨਾ ਛੋਟੇ ਹੁੰਦੇ ਮੁੰਡਾ ਕੁੱਟਿਆ ਸੀ, ਤੂੰ ਨਾ ਕੁੱਟ ਖਾ ਲਈ ਮੇਰੇ ਤੋਂ।
ਛੋਟੇ ਹੁੰਦੇ ਕੁੱਟਿਆ ਸੀ?
ਜਦੋਂ ਮੈਂ ਤੀਜੀ ਕਲਾਸ 'ਚ ਨਾ, ਉਦੋਂ ਮੁੰਡਾ ਕੁੱਟਦਾ ਸੀ ਮੈਂ।
ਕਿਹੜੀ ਕਲਾਸ ਦਾ ਕੁੱਟਿਆ ਸੀ?
ਐਲ ਕੇ ਜੀ ਦਾ।
ਤੇਰਾ ਦਿਮਾਗ ਖਰਾਬ ਆ? ਮੈਨੂੰ ਲੱਗਿਆ ਦਸਵੀਂ ਦਾ ਮੁੰਡਾ ਕੁੱਟਿਆ ਹੋਣਾ। ਐਲ ਕੇ ਜੀ ਦੇ ਬੱਚੇ ਕੁੱਟੀ ਜਾਂਦਾ ਤੂੰ, ਅਕਲ ਉਕਲ ਹੈਗੀ ਆ ਤੈਨੂੰ?
ਤੂੰ ਕਿੰਨੇ ਸਾਲ ਦਾ?
ਤੇਰੇ ਤੋਂ ਅੱਠ ਦਸ ਸਾਲ ਛੋਟਾ ਹੋਊਗਾ।
ਹਾਂ ਫਿਰ ਜੇ ਐਲ ਕੇ ਜੀ ਵਾਲਾ ਕੁੱਟ ਸਕਦਾ, ਤੈਨੂੰ ਤਾਂ ਮੈਂ ਹੋਰ ਕੁੱਟੂੰਗਾ।
ਮੇਰਾ ਦਿਮਾਗ ਨਾ ਖਰਾਬ ਕਰ, ਬਾਰ-ਬਾਰ ਮੇਰੇ ਗੇੜੇ ਨਾ ਕਢਵਾਇਆ ਕਰ। ਮੇਰੇ ਪਰਿਵਾਰ ਨਾਲ ਫੋਟੋਆਂ ਪਾ ਦੇਣਾ, ਮੇਰੇ ਨਾਲ ਫੋਟੋ ਪਾ ਦੇਣਾ ਤੂੰ।
ਸਿਮਰਨ, ਨੇਹਾ, ਆ ਫੋਨ ਫੜਿਓ, ਆ ਵੀਡੀਓ ਬਣਾਇਓ, ਸਟੋਰੀ ਪਾਉਂਦੇ ਆ, ਨਾਲੇ ਵਿਊ ਵੀ ਬੜੇ ਆਣਗੇ। ਆ ਫੜੀ ਫੜੀ, ਉਧਰ ਲੈ ਡੰਡਾ।
ਕਾਦੀ ਸਟੋਰੀ ਪਾਣੀ? ਇੱਕ ਮਿੰਟ ਕੈਮਰਾ ਨਾ ਔਨ ਕਰੀ। ਕਾਦੀ ਸਟੋਰੀ ਪਾਣੀ ਆ ਓਏ?
ਉਹ ਕੁੱਟਦੇ ਦੀ ਪਤਾ ਕਿੰਨੀ ਵਾਇਰਲ ਹੁੰਦੀ ਆ।
ਮੈਂ ਨਾ ਕੁਝ ਚੱਕ ਕੇ ਮਾਰਨਾ ਤੇਰੇ ਮੂੰਹ ਤੇ।
ਐਵੇਂ ਕਿਵੇਂ ਮਾਰੇਗਾ? ਦੁਕਾਨ ਮੇਰੀ ਆ, ਮੈਂ ਚੱਕ ਕੇ ਮਾਰੂੰਗਾ ਸਮਾਨ। ਸਿਮਰਨ ਆ ਫੜੀ।
ਖੜ ਜਾ ਯਾਰ, ਖੜ ਜਾ ਇੱਥੇ। ਪਹਿਲਾਂ ਮੈਨੂੰ ਆ ਦੱਸ, ਤੈਨੂੰ ਕੰਮ ਤੇ ਕਿਹਨੇ ਰੱਖਿਆ?
ਵੀਰੇ ਨੇ
ਯਾਰ ਵੀਰਾ ਤਾਂ ਸਹੀ ਲੱਗਦਾ ਯਾਰ, ਉਹਨੇ ਇਹਨੂੰ ਕਿੱਦਾਂ ਰੱਖ ਲਿਆ?
ਉਹ ਰੱਖਿਆ ਹੋਇਆ, ਇਹ ਤਾਂ ਸ਼ੁਕਰ ਮਨਾ ਮੈਨੂੰ ਰੱਖਿਆ ਹੋਇਆ, ਤੂੰ ਬੇਲੜ ਜਾ ਚੱਲ।
ਉਹ ਮੈਂ ਵਿਹਲਾ ਨਹੀਂ ਹੈਗਾ, ਕੰਮ ਮੈਨੂੰ ਵੀ ਹੁੰਦੇ ਆ। ਆ ਮੈਂ ਲੰਘਦਾ ਪਿਆ ਸੀ, ਮੈਂ ਕਿਹਾ ਮੈਨੂੰ ਕਿਸੇ ਨੇ ਦੱਸਤਾ ਸਟੋਰੀ ਪਾਈ ਹੋਈ ਆ, ਆ ਡਿਲੀਟ ਕਰ ਦੇ ਵੀਰੇ, ਹੱਥ ਬੰਨੇ ਯਾਰ ਤੇਰੇ ਮੂਹਰੇ।
ਉਹ ਵਧੀਆ ਤੇਰੀ ਵੀ ਚੜ੍ਹਾਈ ਹੋ ਰਹੀ ਐ, ਉਦਾਂ ਦਾ ਟੇਢੇ ਮੂੰਹ ਨੂੰ ਕਿਹਨੇ ਪਛਾਣਨਾ ਸੀ।
ਉਹ ਨਹੀਂ ਚਾਹੀਦੀ ਮੈਨੂੰ ਇਦਾਂ ਦੀ ਚੜਾਈ ਯਾਰ,
ਨਹੀਂ ਚਾਹੀਦੀ ਨਾ ਫਿਰ ਜਾ, ਫਿਰ ਕਰਦਾ ਕੀ ਪਿਆ?
ਉਹ ਡਿਲੀਟ ਕਰ ਫਟਾਫਟ।
ਐ ਕਰ, ਆਪਾਂ ਹੋਰ ਪਾਉਂਦੇ ਅੱਜ ਸਟੋਰੀ ਇੱਕ।
ਮੈਂ ਦੱਸਤਾ ਤੈਨੂੰ, ਮੈਂ ਫੋਟੋ ਨਹੀਂ ਖਿੱਚਣੀ ਮੇਰੀ। ਚੱਲ ਭੱਜ ਇੱਥੋਂ ਦੀ, ਫੋਨ ਬੰਦ ਕਰ।
ਤੂੰ ਭੱਜ, ਦੁਕਾਨ ਮੇਰੀ ਐ, ਚੱਲ ਚੱਲ ਜਾ। ਸਿਮਰਨ, ਤੇਰੀ ਭੂਆ ਦਾ ਮੁੰਡਾ ਆਇਆ ਸੀ, ਤੂੰ ਬੁਲਾਇਆ ਵੀ ਨਹੀਂ ਉਹਨੂੰ।
ਵੀਰੇ, ਉਹ ਕੋਈ ਮੇਰੀ ਭੂਆ ਦਾ ਮੁੰਡਾ ਨਹੀਂ ਹੈਗਾ, ਠੀਕ ਆ ਨਾ?
ਹੁਣ ਤਾਂ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਤੇਰੀ ਭੂਆ ਦਾ ਹੀ ਮੁੰਡਾ ਵਾ।
ਉਹ ਕਿਵੇਂ?
ਜਿਵੇਂ ਤੂੰ ਲੜਦੀ ਰਹਿੰਦੀ ਆ, ਉਵੇਂ ਉਹ ਵੀ ਆ ਕੇ ਲੜਦਾ ਰਹਿੰਦਾ ਵਾ ਬਿਨਾਂ ਵਜ੍ਹਾ ਤੋਂ।
ਨਾ ਉਹਦੀਆਂ ਸਟੋਰੀਆਂ ਪਾਇਆ ਕਰੋ, ਨਾ ਆਇਆ ਕਰੇ ਉਹ।
ਚੱਲ ਐ ਕਰਦੇ ਆ, ਅੱਜ ਆਪਾਂ ਸਟੋਰੀ ਪਾਉਂਦੇ ਆ, ਨਿੱਕੀ ਭੈਣ ਵੱਡੇ ਭਰਾ ਨਾਲ ਲੜਦੀ ਹੋਈ। ਆ ਜਾ, ਚੱਲ ਹੁਣ ਕਰ ਲੈ ਕੰਮ, ਦੰਦੀਆਂ ਕੱਢੀ ਜਾਂਦੀ ਆ।